ਅੱਜ ਫੇਰ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। Jammu ਕਸ਼ਮੀਰ ਦੇ ਧਾਰਮਿਕ ਗਲਿਆਰੇ ਦੇ ਵਿੱਚ ਇਸ ਟਾਈਮ ਇੱਕ ਬੜੀ ਵੱਡੀ ਬਹਿਸ ਚੱਲ ਰਹੀ ਹੈ। ਦੋਸ਼ ਉੱਪਰ ਦੋਸ਼ ਲੱਗ ਰਹੇ ਹਨ। ਇੱਕ ਧਿਰ ਦੂਜੇ ਨੂੰ ਦੋਸ਼ ਦੇ ਰਹੀ ਹੈ, ਦੂਜੀ ਧਿਰ ਪਹਿਲੀ ਨੂੰ ਦੋਸ਼ ਦੇ ਰਹੀ ਹੈ। ਹਰ ਇੱਕ ਆਪਣੇ ਆਪ ਨੂੰ ਸੱਚਾ ਸਾਬਿਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਮੁੱਦਾ ਹੈ, ਪਿਛਲੇ ਦਿਨੀ ਪ੍ਰੋਫੈਸਰ ਦਰਸ਼ਨ ਸਿੰਘ, ਜੋ ਕਿ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਵੀ ਰਹਿ ਚੁੱਕੇ ਹਨ ਤੇ ਗੁਰੂ ਘਰ ਦੇ ਕੀਰਤਨੀਏ ਵੀ ਤੇ ਵਿਆਖਿਆਕਾਰ ਵੀ ਹਨ, ਲੇਕਿਨ ਮੌਜੂਦਾ ਸਮੇਂ ਦੇ ਵਿੱਚ ਉਹਨਾਂ ਨੂੰ ਪੰਥ ਤੋਂ ਵਿੱਚੋਂ ਛੇਕ ਦਿੱਤਾ ਗਿਆ ਹੈ। ਉਹਦਾ ਕਾਰਨ ਸੀ ਕਿ ਦੋ ਹਜ਼ਾਰ ਦਸ ਦੇ ਦੌਰਾਨ ਉਹਨਾਂ ਨੇ ਦਸਮ ਗ੍ਰੰਥ ਦੇ ਉੱਪਰ ਕੁਝ ਵਿਵਾਦਪੂਰਨ ਸਟੇਟਮੈਂਟਸ ਦਿੱਤੀਆਂ ਸਨ, ਜਿਸ ਕਰਕੇ ਕਿ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਉੱਪਰ ਬੁਲਾਇਆ ਗਿਆ ਸੀ ਤੇ ਉਹਨਾਂ ਨੇ ਅਕਾਲ ਤਖਤ ਸਾਹਿਬ ਉੱਪਰ ਜਾ ਕੇ ਤੇ ਕਿਹਾ ਸੀ ਕਿ ਮੈਂ ਬੰਦ ਕਮਰੇ ਦੇ ਵਿੱਚ ਆਪਣੇ ਫੈਸਲੇ ਨਹੀਂ ਕਰਵਾਉਣਾ ਚਾਹੁੰਦਾ, ਜੇ ਤੁਸੀਂ ਜੋ ਵੀ ਅਗਰ ਕੋਈ ਮੇਰੇ ਖਿਲਾਫ ਕਾਰਵਾਈ ਕਰਨੀ ਹੈ ਤੇ ਸੰਗਤ ਦੇ ਵਿੱਚ ਆ ਕੇ ਅਸੀਂ ਗੱਲਬਾਤ ਕਰਾਂਗੇ। ਲੇਕਿਨ ਉਸ ਸਮੇਂ ਦੇ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਹੋਰ ਪੰਜ ਜਥੇਦਾਰ ਸਨ, ਉਹਨਾਂ ਨੇ ਉਹਨਾਂ ਦੀ ਇਸ ਗੱਲ ਨੂੰ ਨਹੀਂ ਮੰਨਿਆ। ਤਾਂ ਉਹਨਾਂ ਨੇ ਕਿਹਾ ਕਿ ਮੈਂ ਬੰਦ ਕਮਰੇ ਦੇ ਵਿੱਚ ਕਿਸੇ ਕਿਸਮ ਦੀ ਕੋਈ ਮੀਟਿੰਗ ਨਹੀਂ ਕਰਨਾ ਚਾਹੁੰਦਾ, ਤਾਂ ਉਹ ਵਾਪਸ ਚਲੇ ਗਏ। ਤੇ ਉਸ ਤੋਂ ਬਾਅਦ ਦੋ ਹਜ਼ਾਰ ਦਸ ਦੇ ਵਿੱਚ ਉਹਨਾਂ ਦੇ ਖਿਲਾਫ ਜਿਹੜਾ ਸੀ ਫੈਸਲਾ ਦਿੱਤਾ ਗਿਆ ਤੇ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕ ਦਿੱਤਾ ਗਿਆ। ਉਹਨਾਂ ਦੇ ਨਾਲ ਕਿਸੇ ਤਰ੍ਹਾਂ ਦੀ ਵੀ ਸਾਂਝ ਰੱਖਣ ਤੋਂ ਸੰਗਤ ਨੂੰ ਵਾਂਝਾ ਕਰ ਦਿੱਤਾ ਗਿਆ। ਲੇਕਿਨ ਉਸ ਤੋਂ ਬਾਅਦ ਵੀ ਸੰਗਤਾਂ ਵੱਲੋਂ ਉਹਨਾਂ ਦੇ ਪ੍ਰੋਗਰਾਮ ਵੱਖ-ਵੱਖ ਥਾਵਾਂ ਤੇ ਕਰਵਾਏ ਜਾਂਦੇ ਰਹੇ ਸਨ। ਤੇ ਇਸੇ ਦੌਰਾਨ ਹੀ ਪਿਛਲੇ ਦਿਨੀ Jammu ਦੀ ਧਰਤੀ ਦੇ ਵਿੱਚ ਉਹਨਾਂ ਦੇ ਕੁਝ ਪ੍ਰੋਗਰਾਮ ਰੱਖੇ ਗਏ, ਜਿਨ੍ਹਾਂ ਦੀ ਸ਼ਿਕਾਇਤ ਕੁਝ ਨੌਜਵਾਨ ਵੀਰਾਂ ਨੇ, ਕੁਝ ਪ੍ਰਬੰਧਕਾਂ ਨੇ ਅਕਾਲ ਤਖਤ ਸਾਹਿਬ ਦੇ ਉੱਪਰ ਕੀਤੀ ਸੀ। ਤੇ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜੋ ਜਥੇਦਾਰ ਸਨ, ਉਹਨਾਂ ਨੇ ਉਹਨਾਂ ਪ੍ਰਬੰਧਕਾਂ ਨੂੰ ਬੁਲਾਇਆ ਤੇ ਉਹ ਵੀਡੀਓ ਵੀ ਕਾਫੀ ਵਾਇਰਲ ਹੋਈ ਹੈ, ਆਪ ਜੀ ਨੇ ਦੇਖੀ ਵੀ ਹੋਵੇਗੀ। ਤੇ ਉਹਨਾਂ ਨੂੰ ਉੱਥੇ ਬੁਲਾਇਆ ਗਿਆ ਤੇ ਜੋ ਸਾਡੇ Jammu ਦੇ ਪ੍ਰਬੰਧਕ ਸਨ, ਉਹਨਾਂ ਨੇ ਕਿਹਾ ਕਿ ਬਈ ਸਾਨੂੰ ਆਪਣਾ ਪੱਖ ਰੱਖਣ ਦਾ ਮੌਕਾ ਦਿੱਤਾ ਜਾਵੇ। ਉਹ ਪੂਰੀ ਵੀਡੀਓ ਦੇਖ ਕੇ ਸਾਨੂੰ ਪਤਾ ਲੱਗਦਾ ਹੈ ਕਿ ਬਈ ਅਕਾਲ ਤਖਤ ਸਾਹਿਬ ਦੇ ਜੋ ਜਥੇਦਾਰ ਸਨ, ਉਹਨਾਂ ਦਾ ਇੱਕ ਜੋ ਬਿਹੇਵੀਅਰ ਸੀ, ਬੜਾ ਰਿਊਡ ਬਿਹੇਵੀਅਰ ਸੀ। ਸੋ ਉਹਨਾਂ ਨੇ ਆਪਣਾ ਜਿਹੜਾ ਪੱਖ ਰੱਖਣ ਦੀ ਮੰਗ ਕੀਤੀ, ਲੇਕਿਨ ਉਹਨਾਂ ਨੂੰ ਪੱਖ ਰੱਖਣ ਨਹੀਂ ਦਿੱਤਾ ਗਿਆ ਤੇ ਬਾਅਦ ਵਿੱਚ ਇਹ ਕਿਹਾ ਗਿਆ ਕਿ ਬਈ ਤੁਸੀਂ ਆਪਣਾ ਸਪਸ਼ਟੀਕਰਨ ਲਿਖਤ ਵਿੱਚ ਦੇ ਕੇ ਚਲੇ ਜਾਓ, ਤੁਹਾਨੂੰ ਬਾਅਦ ਵਿੱਚ ਬੁਲਾਇਆ ਜਾਵੇਗਾ। ਸੋ ਇਹ ਵੀਡੀਓ ਬੜੀ ਵਾਇਰਲ ਹੋਈ, ਇਸ ਦੇ ਉੱਪਰ ਬੜੇ ਕਿੰਤੂ ਪਰੰਤੂ ਹੋਏ। ਫਿਰ ਕੁਝ ਸਾਡੇ ਜੋ ਪ੍ਰਬੰਧਕ ਸਨ, ਨੌਜਵਾਨ ਸਨ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਬਈ ਇਹ ਸਾਰਾ ਕੁਝ ਜੋ ਅਕਾਲ ਤਖਤ ਸਾਹਿਬ ਸ਼ਿਕਾਇਤ ਗਈ ਸੀ, ਸਾਡੇ ਵੱਲੋਂ ਗਈ ਸੀ, ਉਹਨਾਂ ਨੇ ਆਪਣਾ ਪੱਖ ਰੱਖਿਆ। ਫਿਰ ਦੂਜੀਆਂ ਧਿਰਾਂ ਵੱਲੋਂ ਜਿਹੜੀਆਂ ਸਨ ਉਹ ਪ੍ਰੈਸ ਕਾਨਫਰੰਸਾਂ ਹੋਣੀਆਂ ਸ਼ੁਰੂ ਹੋ ਗਈਆਂ। ਮਤਲਬ ਕਿ ਇੱਕ ਦੂਜੇ ਦੇ ਉੱਪਰ ਜਿਹੜੇ ਸਨ ਉਹ ਦੋਸ਼ ਮੜ੍ਹਨ ਲੱਗੇ ਕਿ ਵੀ ਇਹ ਗਲਤ ਹੈ, ਇਹ ਸਹੀ ਹੈ। ਦੇਖੋ, ਮੈਂ ਇੱਥੇ ਕਿਸੇ ਨੂੰ ਗਲਤ ਜਾਂ ਸਹੀ ਨਹੀਂ ਠਹਿਰਾਵਾਂਗਾ। ਸਿਰਫ ਮੈਂ ਸਿਰਫ ਇੰਨਾ ਇੱਕ ਪੁੱਛਣਾ ਚਾਹੁੰਦਾ ਕਿ ਬਈ ਇਸ ਸਾਰੇ ਜਿਹੜਾ ਘਟਨਾਕ੍ਰਮ ਹੈ, ਇਹਦੇ ਵਿੱਚ ਨੁਕਸਾਨ ਕਿਸ ਦਾ ਹੋ ਰਿਹਾ ਹੈ? ਸਿੱਖਾਂ ਦਾ ਨੁਕਸਾਨ ਹੋ ਰਿਹਾ ਹੈ, sikhi ਦਾ ਨੁਕਸਾਨ ਹੋ ਰਿਹਾ ਹੈ। ਆਪਣੀ ਈਗੋ ਨੂੰ, ਆਪਣੇ ਆਪ ਨੂੰ ਸੱਚਾ ਦੱਸਣ ਦੇ ਲਈ ਇੱਕ ਦੂਜੇ ਦੇ ਉੱਪਰ ਦੋਸ਼ ਮੜ੍ਹੇ ਜਾ ਰਹੇ ਹਨ ਤੇ ਇਨਡਾਇਰੈਕਟਲੀ ਨੁਕਸਾਨ ਜਿਹੜਾ ਹੈ ਉਹ sikhi ਦਾ ਹੋ ਰਿਹਾ ਹੈ। ਆਪਸ ਦੇ ਵਿੱਚ ਦੁਵਿਧਾ ਪੈ ਰਹੀ ਹੈ। ਨੌਜਵਾਨਾਂ ਨੂੰ ਅਸੀਂ ਕੀ ਮੈਸੇਜ ਦਿਆਂਗੇ? ਅੱਜ ਦਾ ਨੌਜਵਾਨ ਵੈਸੇ ਵੀ ਧਰਮ ਤੋਂ ਦੂਰ ਹੁੰਦਾ ਜਾ ਰਿਹਾ ਹੈ। ਜਦੋਂ ਇਸ ਉਹ ਸਾਰੇ ਇਸ ਘਟਨਾਕ੍ਰਮ ਨੂੰ ਦੇਖੇਗਾ ਤੇ ਉਹਦੀ ਮਾਨਸਿਕਤਾ ਦੇ ਉੱਪਰ ਕਿੰਨਾ ਗਹਿਰਾ ਅਸਰ ਪਵੇਗਾ। ਉਹ ਕਿਉਂ ਨਾ ਫਿਰ ਆਪਣੇ ਧਰਮ ਨੂੰ ਛੱਡੇਗਾ ਜਾਂ ਧਰਮ ਤੋਂ ਦੂਰ ਹੋਵੇਗਾ। ਸੋ ਮੇਰੀ ਸਿਰਫ ਇੰਨੀ ਇੱਕ ਰਿਕੁਐਸਟ ਹੈ ਸਾਰਿਆਂ ਨੂੰ ਕਿ ਦੇਖੋ, ਗੁਰਬਾਣੀ ਦਾ ਵੀ ਫਰਮਾਨ ਹੈ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਤੇ ਜੇ ਕੋਈ ਦੁਵਿਧਾ ਹੈ, ਕੁਝ ਕਨਫਲਿਕਟਸ ਹਨ, ਕੰਟਰਾਡਿਕਸ਼ਨਸ ਹਨ, ਤੇ ਉਹਨਾਂ ਨੂੰ ਜਿਹੜਾ ਹੈ ਬੈਠ ਕੇ ਆਪਸ ਦੇ ਵਿੱਚ ਵਿਚਾਰ ਵਟਾਂਦਰਾ ਕਰਕੇ ਉਸ ਨੂੰ ਖਤਮ ਕੀਤਾ ਜਾਵੇ, ਤਾਂ ਕਿ ਇਹ ਜਿਹੜਾ sikhi ਦਾ ਨੁਕਸਾਨ ਹੋ ਰਿਹਾ ਹੈ, ਆਪਸ ਦੇ ਵਿੱਚ ਜੋ ਕਲੇਸ਼ ਪੈ ਰਹੇ ਹਨ, ਇਹਨਾਂ ਤੋਂ ਮੁਕਤ ਹੋਇਆ ਜਾ ਸਕੇ। ਲੇਕਿਨ ਅਗਰ ਅਸੀਂ ਆਪਸ ਦੇ ਵਿੱਚ ਵਿਚਾਰ ਵਟਾਂਦਰਾ ਕਰਨਾ, ਕਿਉਂਕਿ ਇਹ ਵੀ ਇੱਕ ਬੜੀ ਦੇਖਣ ਵਾਲੀ ਚੀਜ਼ ਹੈ ਕਿ ਕਾਫੀ ਸਮੇਂ ਤੋਂ ਜਿਹੜੀਆਂ ਹਨ ਕਈ ਕਨਫਲਿਕਟਸ ਜਿਹੜੇ ਹਨ sikhism ਦੇ ਵਿੱਚ ਆਏ, ਕੰਟਰਾਡਿਕਸ਼ਨਸ ਆਈਆਂ, ਉਹਦੇ ਉੱਪਰ ਵਿਚਾਰ ਚਰਚਾਵਾਂ ਦੀ ਵੀ ਗੱਲ ਚੜੀ, ਲੇਕਿਨ ਉਹ ਵਿਚਾਰ ਚਰਚਾਵਾਂ ਜਾਂ ਤੇ ਹੋਈਆਂ ਹੀ ਨਹੀਂ ਜਾਂ ਤੇ ਉਹਨਾਂ ਨੂੰ ਹੋਣ ਨਹੀਂ ਦਿੱਤਾ ਗਿਆ। ਉਹਦੇ ਪਿੱਛੇ ਕਾਰਨ ਸੀ ਕਿ ਬਈ ਸਾਡੀ ਈਗੋ, ਅਸੀਂ ਫਤਵੇ ਜਾਰੀ ਕਰ ਦਿੱਤੇ ਕਿ ਬਾਈ ਅਸੀਂ ਇਹ ਇਹ ਆਵੇਗਾ ਤੇ ਅਸੀਂ ਇਸ ਨੂੰ ਇਸ ਤਰ੍ਹਾਂ ਕਰਾਂਗੇ, ਇਹ ਕਰਾਂਗੇ। ਦੇਖੋ, ਕੋਈ ਵੀ ਵਿਚਾਰ ਚਰਚਾ ਜਿਹੜੀ ਇੱਕ ਸੁਖਦ ਮਾਹੌਲ ਦੇ ਵਿੱਚ ਹੁੰਦੀ ਹੈ, ਅਸੀਂ ਆਈਏ, ਆਪਣੀ ਗੱਲਬਾਤ ਰੱਖੀਏ, ਠੀਕ ਹੈ, ਫੈਸਲੇ ਹੋਵਣ ਨਾ ਹੋਵਣ ਉਹ ਉਹ ਬਾਅਦ ਦੀ ਗੱਲ ਹੈ। ਲੇਕਿਨ ਅਫਸੋਸ ਦੀ ਗੱਲ ਇਹ ਹੈ ਕਿ ਬਈ ਜਦੋਂ ਅਸੀਂ ਆਪਣੀ ਈਗੋ ਦੇ ਵਿੱਚ ਆ ਕੇ ਦੂਜੇ ਬੰਦੇ ਉੱਪਰ ਫਤਵੇ ਜਾਰੀ ਸ਼ੁਰੂ ਕਰ ਦਿੰਦੇ ਹਾਂ, ਭਾਵੇਂ ਉਹ ਕਿਸੇ ਵੀ ਧਿਰ ਦਾ ਹੋਵੇ, ਫਿਰ ਉਹ ਉਹ ਜਿਹੜਾ ਮਾਹੌਲ ਹੈ ਉਹ ਵਿਚਾਰ ਵਾਲਾ ਨਹੀਂ ਬਣਦਾ, ਉਸ ਮਾਹੌਲ ਦੇ ਵਿੱਚ ਵਿਚਾਰ ਚਰਚਾਵਾਂ ਨਹੀਂ ਹੁੰਦੀਆਂ। ਸੋ ਯਤਨ ਕਰੀਏ ਕਿ ਬਈ ਇਹ ਜਿਹੜਾ ਕਨਫਲਿਕਟ ਚੱਲ ਰਿਹਾ ਹੈ, ਇਹ ਇਹ ਜਿਹੜਾ ਘਟਨਾਕ੍ਰਮ ਸਾਰਾ ਹੋ ਰਿਹਾ ਹੈ, ਇਸ ਨੂੰ ਮਿਲ ਬੈਠ ਕੇ ਸੁਲਝਾਈਏ, ਤਾਂ ਕਿ ਜਿਹੜਾ ਇਹ ਸਾਡੀ sikhi ਦਾ, ਕਿਉਂਕਿ Jammu ਕਸ਼ਮੀਰ ਦੀ ਜਿਹੜੀ sikhi ਹੈ ਉਹਦੀਆਂ ਮਿਸਾਲਾਂ ਦਿੱਤੀਆਂ ਜਾਂਦੀਆਂ ਹਨ ਬਾਹਰ। ਲੇਕਿਨ ਇਹ ਜਿਹੜਾ ਘਟਨਾਕ੍ਰਮ, ਕਿਉਂਕਿ ਅੱਜ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਦੌਰ ਹੈ, ਇਹ ਸਾਰਾ ਘਟਨਾਕ੍ਰਮ ਜੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਂ Jammu ਤੋਂ ਬਾਹਰ ਦੀ ਜਿਹੜੀ ਸੰਗਤ ਦੇਖ ਰਹੀ ਹੋਵੇਗੀ, ਉਹਦੇ ਉੱਪਰ ਕੀ ਅਸਰ ਪੈ ਰਿਹਾ ਹੋਵੇਗਾ।
ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਬਈ ਇਹ ਬਈ ਇਸ ਸਾਰੇ ਸਮੱਸਿਆ ਜਿਹੜੀ ਆਈ ਹੋਈ ਹੈ, ਇਹਦਾ ਮਿਲ ਬੈਠ ਕੇ ਹੱਲ ਕਰੀਏ, ਤਾਂ ਜੋ ਸਾਡੀ ਸਿੱਖੀ ਨੂੰ ਕਿਸੇ ਕਿਸਮ ਦਾ ਨੁਕਸਾਨ ਨਾ ਹੋਵੇ। ਤੇ ਵੈਸੇ ਵੀ ਗੁਰਬਾਣੀ ਦਾ ਮਹਾਂਵਾਕ ਹੈ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਅਗਰ ਕੋਈ ਦੁਬਿਧਾ ਹੈ ਤੇ ਉਸ ਨੂੰ ਮਿਲ ਬੈਠ ਕੇ ਦੂਰ ਕਰੀਏ, ਤਾਂ ਜੋ ਇਹ ਜਿਹੜਾ ਇਨਡਾਇਰੈਕਟਲੀ ਸਾਡਾ ਨੁਕਸਾਨ ਹੋ ਰਿਹਾ ਹੈ, ਇਸ ਨੁਕਸਾਨ ਤੋਂ ਬਚਿਆ ਜਾ ਸਕੇ। ਸੋ ਮੇਰੀ ਸਾਰਿਆਂ ਹੀ ਪ੍ਰਬੰਧਕਾਂ, ਸਾਰੇ ਹੀ ਜਿਹੜੇ ਵੀਰ ਭਾਵੇਂ ਉਹ ਕਿਸੇ ਵੀ ਧਿਰ ਦੇ ਨਾਲ ਸੰਬੰਧ ਰੱਖਦੇ ਹਨ, ਉਹਨਾਂ ਨੂੰ ਇਹੀ ਰਿਕੁਐਸਟ ਹੈ, ਉਹੀ ਬੇਨਤੀ ਹੈ ਕਿ ਸਾਰੇ ਇਕੱਠੇ ਹੋ ਕੇ ਆਪਸ ਦੇ ਵਿੱਚ ਵਿਚਾਰ ਵਟਾਂਦਰੇ ਕਰੀਏ, ਤਾਂ ਜੋ Jammu ਕਸ਼ਮੀਰ ਦੀ ਸਿੱਖੀ ਜਿਹੜੀ ਹੈ, ਜਿਸ ਦੀਆਂ ਮਿਸਾਲਾਂ ਬਾਹਰ ਦਿੱਤੀਆਂ ਜਾਂਦੀਆਂ ਹਨ, ਉਹਨੂੰ ਕਿਸੇ ਕਿਸਮ ਦੀ ਢਾਹ ਨਾ ਲੱਗੇ। ਸ਼ੁਕਰੀਆ, thank you.